ਧੂਰੀ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਅਰਵਿੰਦ ਖੰਨਾ ਨੇ ਲੋਕ ਸਭਾ ਚੋਣਾਂ ਤੋਂ ਬਾਅਦ ਆਪਣਾ ਅਸਤੀਫਾ ਦੇਣ ਦੀ ਗੱਲ ਕਹੀ ਸੀ। ਅੱਜ ਉਹਨਾਂ ਨੇ ਵਿਧਾਨ ਸਭਾ 'ਚ ਸਪੀਕਰ ਨੂੰ ਅਸਤੀਫਾ ਸੌਂਪਣ ਆਉਣਾ ਸੀ, ਪਰ ਸੂਤਰਾਂ ਮੁਤਾਬਕ ਉਹ ਨਹੀਂ ਆ ਰਹੇ। ਉਹਨਾਂ ਨੇ ਸਪੀਕਰ ਤੋਂ ਦਸ ਜੂਨ ਤੱਕ ਦਾ ਸਮਾਂ ਮੰਗਿਆ। ਦਰਅਸਲ ਅਰਵਿੰਦ ਖੰਨਾ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਖਾਸਮ ਖਾਸ ਨੇ। ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਤੇ ਦਬਾਅ ਬਣਾਇਆ, ਸੂਤਰਾਂ ਮੁਤਾਬਕ ਇਹ ਖਬਰਾਂ ਆ ਰਹੀਆਂ ਨੇ। ਇਸੇ ਲਈ ਅਰਵਿੰਦ ਖੰਨਾ ਰਿਜ਼ਾਈਨ ਨਹੀਂ ਕਰ ਰਹੇ। ਚਰਚਾ ਇਹ ਸੀ ਕਿ ਅਰਵਿੰਦ ਖੰਨਾ ਅਕਾਲੀ ਦਲ ਸ਼ਾਮਲ ਹੋਣਗੇ, ਪਰ ਜਿਸ ਤਰ੍ਹਾਂ ਸੰਗਰੂਰ ਹਲਕੇ 'ਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ, ਧੂਰੀ ਤੋਂ ਇੱਕ ਵੱਡਾ ਮਾਰਜਨ ਆ ਭਗਵੰਤ ਮਾਨ ਦਾ, ਇਸ ਕਰਕੇ ਅਕਾਲੀ ਦਲ ਨੂੰ ਲੱਗਿਆ ਕਿ ਧੂਰੀ ਸੀਟ ਤੇ ਅਗਰ ਜ਼ਿਮਨੀ ਚੋਣ ਕਰਾਈ ਗਈ ਤਾਂ ਉਹਨਾਂ ਦੀ ਹਾਰ ਵੀ ਹੋ ਸਕਦੀ ਹੈ। ਇਸੇ ਲਈ ਅਰਵਿੰਦ ਖੰਨਾ ਦੀਆਂ ਅਕਾਲੀ ਦਲ ਚ ਆਉਣ ਦੀਆਂ ਚਰਚਾਵਾਂ ਵੀ ਖਤਮ ਹੋ ਗਈਆਂ। ਹਾਲਾਂਕਿ ਦਸ ਜੂਨ ਨੂੰ ਇਹ ਪਤਾ ਚੱਲੇਗਾ ਕਿ ਅਰਵਿੰਦ ਖੰਨਾ ਦੀ ਅਗਲੀ ਰਣਨੀਤੀ ਕੀ ਹੋਵੇਗੀ। ਅਰਵਿੰਦ ਖੰਨਾ ਕਾਂਗਰਸ ਪਾਰਟੀ 'ਚ ਹੀ ਟਿਕਦੇ ਨੇ ਜਾਂ ਉਹ ਰਿਜ਼ਾਈਨ ਕਰਕੇ ਕਿਸੇ ਹੋਰ ਪਾਰਟੀ ਦਾ ਰੁਖ ਕਰਨਗੇ। Yadvinder Singh, A B P news, Chandigarh.